ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, ਪੰਜ ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਵਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ, ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, ਡੇਢ ਸੌ ਰੁਪਏ ਦੇ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਵਾਲਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ ਆਮ ਆਦਮੀ ਪਾਰਟੀ ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ।